ਹਾਂਜੀ ਵੀ ਪੰਜਾਬੀਓ, ਕੀ ਹਾਲ ਚਾਲ ਨੇ? ਅੱਜ ਅਸੀਂ ਖੜੇ ਆਂ ਮਾਲਵੇ ਦੇ ਇੱਕ ਪਿੰਡ ਸਾਹਿਬ ਚੰਦ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇੱਥੇ ਤੁਹਾਨੂੰ ਇੱਕ ਵੀਰ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਆਪਣੇ ਖੇਤ ਦੇ ਨਾਲ ਲੱਗਦੀ ਪਈ ਨੂੰ ਪੂਰਾ ਕੀਤਾ ਜੀ। ਮਾਲਵੇ ਦੇ ਵਿੱਚ ਪਹਿਲੀ ਸ਼ੁਰੂਆਤ ਹੈ ਤੇ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਬਾਈ ਜੀ ਦਾ ਕਿਵੇਂ ਵਿਚਾਰ ਬਣਿਆ ਕਿ ਅਸੀਂ ਇਸ ਥਾਂ ਨੂੰ ਪੂਰਾ ਕਰੀਏ ਤਾਂ ਜੋ ਆਉਣ ਵਾਲੇ ਵਹੀਕਲਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ ਜੀ। ਹਾਂਜੀ, ਆਜੋ ਬਾਈ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਤੁਹਾਡੇ ਦਿਮਾਗ ਦੇ ਵਿੱਚ ਇਹ ਕਿਵੇਂ ਆਇਆ ਕਿ ਇੱਥੋਂ ਦੀ ਵੈਨਾਂ ਲੰਘਦੀਆਂ ਤੇ ਆਪਾਂ ਰਸਤੇ ਨੂੰ ਚੌੜਾ ਕਰੀਏ ਜੀ?
ਹਾਂ
ਜਿਵੇਂ ਕਿ ਅੱਜ ਕੱਲ੍ਹ ਹੁਣ ਆਪਾਂ ਦੇਖਦੇ ਹੀ ਹਾਂ ਕਿ ਲੋਕ ਜਿਹੜੀਆਂ ਵੱਟਾਂ ਵੱਢ ਕੇ ਜਿਹੜਾ ਥਾਂ ਹੁੰਦਾ ਨਾ ਸੜਕ ਦੇ ਨਾਲ, ਉਹ ਵੀ ਆਪਦੇ ਵਾਹਨ ਦੇ ਵਿੱਚ ਰਲਾਉਣ ਦੀ ਕੋਸ਼ਿਸ਼ ਕਰਦੇ ਕਿ ਚਲੋ ਦੋ ਲਾਈਨਾਂ ਆਪਣੀਆਂ ਝੋਨੇ ਦੀਆਂ ਹੋਰ ਲੱਗ ਜਾਣਗੀਆਂ।
ਹੂੰ ਹੂੰ
ਤੁਹਾਡੇ ਦਿਮਾਗ ਦੇ ਵਿੱਚ ਇਹ ਨਹੀਂ ਆਇਆ ਕਿ ਆਪਾਂ ਉਹ ਰਸਤਾ ਵੱਢ ਲਈਏ ਤੇ ਆਪਾਂ ਵੀ ਨਾਲ ਲਾ ਲਈਏ, ਕੀ ਲੈਣਾ ਆਪਾਂ ਵੈਨਾਂ ਤੋਂ, ਆਪੇ ਵੈਨਾਂ ਹੋਰ ਪਾਸੇ ਦੀ ਉਹ ਲੰਘੀ ਜਾਣਗੀਆਂ?
ਦੇਖੋ ਬਾਈ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਆ ਹਨਾ ਸਾਡੇ ਪਿੰਡ ਆਉਣ ਤੇ, ਬਾਈ ਕੁਲਵਿੰਦਰ ਛੱਤਿਆਣਾ ਦਾ ਬਹੁਤ ਵਧੀਆ ਵੀਡੀਓ ਪਾਉਂਦਾ ਬਾਈ ਹਨਾ, ਲੋਕਾਂ ਨੂੰ ਜਾਗਰੂਕ ਕਰਦਾ।
ਹਾਂਜੀ ਹਾਂਜੀ, thank you ਜੀ। ਹਾਂਜੀ ਹਾਂਜੀ ਹਾਂਜੀ
ਸਭ ਤੋਂ ਪਹਿਲੀ ਗੱਲ ਜਿਹੜੀ ਤੁਸੀਂ ਗੱਲ ਕਹੀ ਆ ਵੀ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ, ਪਹਿਲੀ ਗੱਲ ਤਾਂ ਅਸੀਂ ਪਹਿਲਾਂ ਹੀ ਕਾਫੀ ਥਾਂ ਛੱਡਿਆ ਸੀਗਾ, ਉੱਚਾ ਨੀਵਾਂ ਸੀਗਾ ਥੋੜ੍ਹਾ ਜਿਹਾ, ਤੇ ਥੋੜ੍ਹਾ ਜਿਹਾ ਉਹ ਕਈ ਵਾਰੀ ਮੀਂਹ ਨਾਲ ਖੁਰਕ ਜਾਂਦਾ, ਉਹ ਥੋੜ੍ਹਾ ਜਿਹਾ ਘੱਟ ਚੱਲਿਆ ਸੀਗਾ ਫੁੱਟ ਕੁ।
ਹਾਂਜੀ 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 ਹਾਂਜੀ, ਠੀਕ ਹੈ ਜੀ,
ਉਹ ਮੰਨ ਲਾ ਮਿੱਟੀ ਅਸੀਂ ਪੱਧਰ ਕਰਕੇ ਜਮਾਂ ਬਿਲਕੁਲ, ਤੇ ਉਹ ਵਧਾ ਤੀ ਵੀ ਭੋਰਾ ਅੱਧਾ ਫੁੱਟ ਆਪਦੇ ਵਾਹਣ ਦੇ ਵਿੱਚ ਹੋਰ ਕਰਤੀ ਵੀ ਕੱਲ੍ਹ ਨੂੰ ਦਿੱਕਤ ਨਾ ਆਵੇ, ਮੰਨ ਲਾ ਜਿਹੜੇ ਰਾਹ ਦੇ ਵਿੱਚ ਵੈਣਾ ਟੱਪਦੀਆਂ ਲੋਕ ਹਨਾ, ਤੇ ਇੱਕ ਦਰਖਤ ਲਾਉਣੇ ਆਪਾਂ ਆਪਦੇ ਵਾਹਣ ਦੇ ਵਿੱਚ।
ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ,
ਇਹ ਵੇਖਿਆ ਜਾਵੇ ਇਹ ਨਾ ਉਹ ਨਹੀਂ ਪੁੰਨ ਵਾਲਾ ਕੰਮ ਨਹੀਂ ਹੁੰਦਾ ਇਹੋ ਜਿਹਾ ਕੋਈ, ਇਹ ਆਪਣੇ ਫਰਜ਼ ਆ, ਲੋਕ ਨਿਭਾਉਂਦੇ ਨਹੀਂ ਬਸ ਇਹਨਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਪੁੰਨ ਵਾਲਾ ਇਹਦੇ 'ਚ ਕੋਈ ਚੱਕਰ ਨਹੀਂ ਵੀ ਮੈਂ ਹੁਣ ਪੱਧਰ ਕਰਤਾ ਤਾਂ ਪੁੰਨ ਹੋ ਜਾਊਗਾ, ਇਹ ਨਾ ਪੁੰਨ ਨਹੀਂ, ਇਹ ਫਰਜ਼ ਆ ਆਪਣੇ, ਇਹ ਫਰਜ਼ ਸਮਝ।
ਨਹੀਂ, ਕਈ ਵਾਰੀ ਐਵੇਂ ਹੁੰਦਾ ਨਾ ਭੁੱਲਰ ਸਾਹਿਬ ਕਿ ਆਪਾਂ ਫਰਜ਼ ਨਿਭਾਉਣੇ ਤੇ ਨਾਲ ਨਾਲ ਆਪਾਂ ਹੋਰ ਇੱਛਾ ਰੱਖਦੇ ਹੁੰਦੇ ਕਿ ਜਿਵੇਂ ਪਿੰਡ ਦੇ ਵਿੱਚ ਸਰਪੰਚੀ ਲੜਨੀ ਜਾਂ ਕੋਈ ਹੋਰ ਵੱਡੇ ਇਲੈਕਸ਼ਨ ਲੜਨੇ, ਕੋਈ ਇਹੋ ਜਿਹੀ ਵਿਉਂਤ ਕਰਕੇ ਤੁਸੀਂ ਇਹ ਚੀਜ਼ਾਂ ਰਸਤੇ ਵਗੈਰਾ ਦਾ ਕਰ ਰਹੇ ਹੋ ਕਿ?
ਹਾਂ ਹੂੰ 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 ਕਿ ਇਹਨਾਂ ਦਾ ਹਜੇ ਇਹੋ ਜਿਹੀ ਵਿਉਂਤ ਹੈ ਨਹੀਂ, ਤੇ ਜਿਹੜੇ ਬੰਦੇ ਇਹ ਵਿਉਂਤ ਬਣਾਈ ਜਾਂਦੇ ਆ ਆਪਦੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਬੇਨਤੀ ਆ ਵੀ ਪਹਿਲਾਂ ਆਪਦੇ ਆਹ ਰਾਹ ਸੈੱਟ ਕਰੋ, ਫੇਰ ਤੁਸੀਂ ਵੋਟਾਂ ਮੰਗ ਸਕਦੇ ਆ, ਚੰਗੇ ਵੀ ਲੱਗਦੇ ਵੋਟਾਂ ਮੰਗਦੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਤੇ ਵੀ ਇੱਕ ਇੱਕ ਬਾਕੀ ਸਾਡਾ ਜਿਹੜਾ ਸੀਰੀ ਲੱਗਿਆ ਸਾਡੇ ਨਾਲ, ਸੀਰੀ ਸਾਂਝੀ ਹੈ ਵਿਚਾਰਾ ਗਰੀਬ ਭਰਾ, ਇਹ ਇਹਨਾਂ ਨੂੰ ਅਸੀਂ ਆਖਿਆ ਵੀ ਐਤਕੀ ਰਿਜ਼ਰਵ ਆ ਸਾਡੇ ਪਿੰਡ ਸੌ ਪਰਸੈਂਟ ਲੱਗਦਾ ਵੀ ਅਸੀਂ ਤੈਨੂੰ ਸਰਪੰਚ ਠਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਕਹਿੰਦਾ ਜੇ ਸਰਪੰਚ ਠਾਉਣਾ ਹੈ ਤਾਂ ਪਹਿਲਾਂ ਆਹ ਰਾਹ ਚੌੜੇ ਕਰੋ, ਫੇਰ ਮੈਂ ਮੋਟਾ ਵੋਟਾਂ ਜਿਹੜੀਆਂ ਮੰਗ ਸਕੂੰਗਾ ਲੋਕਾਂ ਦੇ ਘਰੇ ਜਾ ਕੇ ਮੂੰਹ ਨਾਲ ਵੀ ਆਹ ਕੰਮ ਕੀਤਾ ਭਾਈ ਅਸੀਂ ਪਹਿਲਾਂ ਹੀ ਸਰਪੰਚੀ ਤੋਂ, ਵੀ ਇਹੋ ਜਿਹੇ ਕੰਮ ਅਸੀਂ ਸਾਰੇ ਪਿੰਡ 'ਚ ਕਰਾਂਗੇ, ਰਾਹ ਚੌੜੇ ਕਰਾਂਗੇ, ਦਰਖਤ ਲਾਵਾਂਗੇ, ਹੋਰ ਸਾਫ਼ ਸਫਾਈ ਜਿੰਨੀ ਲੋੜੀਂਦੀ ਹੈ ਪਿੰਡ ਦੀ।
ਹਾਂਜੀ, ਪਹਿਲਾਂ ਜੀ, ਠੀਕ ਹੈ ਜੀ,
ਤੇ ਉਹ ਸਾਡੇ ਮਨ ਦੇ ਵਿੱਚ ਪਹਿਲਾਂ ਹੀ ਸੀਗਾ ਇਹ, ਬਸ ਸ਼ਾਇਦ ਹੀ ਹੁਣ ਆਈ ਹੈ, ਥੋੜ੍ਹੇ ਬਿਜੀ ਬਾਹਲੇ ਸੀਗੇ, ਭਰਤ ਪਾਈ ਅਸੀਂ ਪਹਿਲਾਂ ਤਾਂ ਇਹਦੇ ਵਿੱਚ ਲਗਾਤਾਰ, ਤੇ ਹੁਣ ਕੱਖ ਕੁੱਖ ਕੱਢ ਕੇ ਝੋਨੇ 'ਚ ਉਲਝੇ ਸੀਗੇ, ਹੁਣ ਥੋੜ੍ਹੇ ਰੈਲੇ ਹੋਏ ਆ, ਬਸ ਸ਼ਾਇਦ ਆ ਗਈ ਇਹ ਕੰਮ ਦੀ, ਤੇ ਬਸ ਅਸੀਂ ਲੱਗੇ ਪਏ ਆ, ਤਿੰਨ ਦਿਨ ਹੋ ਗਏ ਜਮਾਂ।
ਠੀਕ ਹੈ ਜੀ। ਇਹ ਹੁਣ ਕਿੰਨਾ ਰਸਤਾ ਤੁਸੀਂ ਛੱਡਤਾ ਜੀ ਦੋਨੇ ਪਾਸਿਆਂ ਤੋਂ? ਦੋਨੇ ਪਾਸੇ ਤੁਹਾਡਾ ਇੱਧਰ?
ਇਹ ਮੰਨ ਲਓ ਇਹ ਛ ਇਹ ਛੱਡਣ ਵਾਲੀ ਗੱਲ ਨਹੀਂ ਸੀ, ਇਹ ਹੈ ਸਰਕਾਰੀ ਸੀ ਇਹ ਇਹ ਮੰਨ ਲਾ ਢਾਲ ਢੁਲ ਕੇ ਘਟ ਜਾਂਦਾ ਰਾਹ, ਸਮਝ ਗਏ।
ਅੱਛਾ, ਸਰਕਾਰੀ ਸੀ, ਠੀਕ ਹੈ ਜੀ। ਅੱਛਾ, ਮਤਲਬ ਜਿਹੜਾ ਆਪਾਂ ਆਸੇ-ਪਾਸੇ ਦੇਖਦੇ ਆਂ ਉਹ ਸਰਕਾਰੀ ਰਾਹ ਹੀ ਲੋਕ ਮਤਲਬ ਆਪਦੇ ਵਿੱਚ ਵਾਹੀ ਜਾਂਦੇ ਆ।
ਹਾਂ ਹਾਂ ਉਹ ਤਿੰਨ ਤਿੰਨ ਫੁੱਟ ਵਾਹੀ ਰੱਖਦੇ ਲੋਕਾਂ ਨਾਲ, ਵੱਧ ਤੋਂ ਵੱਧ ਦੋ ਮਣ ਦਾ ਫਰਕ ਪੈਂਦਾ ਬਾਈ ਜੀ, ਕੋਈ ਕੋਠੀਆਂ ਨਹੀਂ ਪੈਂਦੀਆਂ ਇਹ ਕੰਮਾਂ ਨਾਲ, ਠੀਕ ਹੈ ਜੀ।
ਹੈਂ ਹੈਂ, ਠੀਕ ਹੈ ਜੀ, ਠੀਕ ਹੈ।
ਇਹ ਛੱਡੇ ਹੀ ਵਧੀਆ ਰਹਿੰਦਾ ਗਾ, ਸਰਕਾਰੀ ਥਾਂ ਜਿਹੜਾ ਬੰਦਾ ਰੋਕਦਾ ਨਾ, ਉਹ ਵੇਖਿਆ ਜੀ ਉਹ ਭੁੱਖੇ ਹੀ ਮਰਦੇ ਹੁੰਦੇ ਅਖੀਰ ਤੇ ਬੰਦੇ, ਜਿਹੜਾ ਥਾਂ ਸਰਕਾਰੀ ਰੋਕਦੇ ਬੰਦੇ, ਕਿਸੇ ਦਾ ਥਾਂ ਨੱਪਦੇ ਆਂਢੀ ਗੁਆਂਢੀ ਦਾ, ਕੀ ਹੋ ਜੂ ਉਹਦੇ ਨਾਲ, ਕੁਛ ਜੇ ਵਾਹਣ ਦੇ ਵਿੱਚ ਨਾ ਕੁਛ ਹੋਇਆ ਆਪਣਾ, ਤਾਂ ਆਪਾਂ ਮੱਥਿਆਂ ਤੋਂ ਵੀ ਕੱਢ ਲਾਂਗੇ, ਕੰਨੀਆਂ ਤੋਂ ਵੀ ਕੱਢ ਲਾਂਗੇ, ਫੁੱਟ 'ਚ ਉਹ 'ਚ ਵੀ ਕੱਢ ਲਾਂਗੇ।
ਹੂੰ ਹੂੰ ਹੂੰ, ਠੀਕ ਹੈ, ਠੀਕ ਹੈ ਜੀ, ਹੂੰ ਹੂੰ ਹੂੰ
ਜਦੋਂ ਆਪਣੇ ਹਜ਼ਾਰਾਂ ਸਕੁਏਅਰ ਫੁੱਟ ਵਾਹਣ ਦੇ ਵਿੱਚ ਫਸਲ ਨਾ ਹੋਈ, ਤਾਂ ਕਰਕੇ ਅਸੀਂ ਵੀ ਇਹ ਛੱਡਿਆ, ਵੱਧ ਹੀ ਛੱਡਾਂਗੇ ਪੂਰਾ ਅਸੀਂ।
ਠੀਕ ਹੈ ਜੀ।
ਆਹ ਸਿਸਟਮ ਆ ਸਾਡਾ।
ਠੀਕ ਹੈ ਜੀ। ਠੀਕ ਹੈ। ਨਹੀਂ ਤੇ ਇਹਦੀ ਫਿਰ ਹੁਣ ਤੁਸੀਂ ਮਿਹਨਤੀ ਕਰਕੇ ਛੱਡਿਆ ਕਿ ਐਸਟੀਮੇਟ ਨਾਲ ਹੀ ਛੱਡਤਾ ਜੀ?
ਇਹ ਬਾਈ ਜੀ ਸਤਾਈ ਫੁੱਟ ਰਾਹ ਆਂਦੇ ਆ ਕਿ ਡੈਡੀ ਵਰਗੇ। ਬਾਕੀ ਅਸੀਂ ਹਾਂ ਹਾਂ ਬਾਕੀ ਅਸੀਂ ਹਜੇ ਥੋੜ੍ਹਾ ਜਿਹਾ ਮਿਣ ਕੇ ਇੱਕ ਵਾਰੀ ਫੇਰ ਪਟਵਾਰੀ ਕੋਲੋਂ ਪੁੱਛ ਕੇ ਆਵੇਂ ਕਿੰਨਾ ਥਾਂ ਇਹ।
ਠੀਕ ਹੈ, ਦੋਨੇ ਪਾਸਿਆਂ ਤੋਂ ਸਤਾਈ ਫੁੱਟ ਮਤਲਬ ਚੌੜਾ ਹੈ ਸਾਰਾ। ਹੂੰ ਹੂੰ ਹੂੰ
ਜਦੋਂ ਹੁਣ ਕਣਕਾਂ ਬੀਜੀਆਂ ਕਿ ਨਾ, ਕਈ ਵਾਰੀ ਬਾਹਲੀ ਫਸਲ ਵੀ ਖਰਾਬ ਹੋ ਸਕਦੀ ਹੈਗੀ। ਅਸੀਂ ਆਖਿਆ ਚੱਲ ਨਾ ਹੋਵੇ ਉਨੀ ਖਰਾਬ, ਤੇ ਮੰਨ ਲਾ ਕਣਕਾਂ ਬੀਜਣ ਲੱਗੇ ਉਹਦਾ ਥਾਂ ਛੱਡ ਦਾਂਗੇ ਅਸੀਂ, ਤੇ ਉਸੇ ਮੰਨ ਲਾ ਜਦੋਂ ਕਣਕਾਂ ਬੀਜੀਆਂ ਗਈਆਂ, ਅਸੀਂ ਫੇਰ ਉੱਥੇ ਮਿੱਟੀ ਹੋਰ ਫੁੱਟ ਫੁੱਟ ਪਾ ਦਾਂਗੇ।
ਹੂੰ ਹੂੰ ਠੀਕ ਹੈ ਜੀ। ਠੀਕ ਹੈ। ਨਹੀਂ ਤੇ ਇਹ ਫਿਰ ਦੋਨੇ ਪਾਸੇ ਹੁਣ ਆਰਾਮਦਾਰੀ ਨਾਲ ਵੈਣਾ ਲੰਘ ਸਕਦੀਆਂ ਜੀ?
ਹੁਣ ਜਮਾਂ ਬਰਾਬਰ ਬਰੋਬਰ ਦੋ ਸੰਦੇ ਜਿਵੇਂ ਮਰਜ਼ੀ ਟਪਾ ਲਓ, ਇੱਧਰ ਦੀ ਟੱਪ ਜੇ ਇੱਕ ਇੱਧਰ ਦੀ ਆ ਜੇ, ਐਂ ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ।
ਹੂੰ
ਤੇ ਇਹ ਐਵੇਂ ਹੁੰਦਾ ਬਾਈ ਕਈ ਵਾਰੀ ਨਾ, ਜਿਵੇਂ ਹੁਣ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਆ, ਉਹਨਾਂ ਦਾ ਇਹ ਹੁੰਦਾ ਕਿ ਕਈ ਘਰਾਂ ਦੇ ਵਿੱਚ ਇਹ ਹੁੰਦਾ ਨਾ, ਆਮ ਆਪਾਂ ਦੇਖਦੇ ਆ ਵੀ ਪੁਰਾਣੇ ਬਜ਼ੁਰਗਾਂ ਦੀ ਰਾਏ ਆ ਜਿਹੜੀ ਆਪਣੇ ਜਵਾਕਾਂ ਨਾਲ ਨਹੀਂ ਰਲਦੀ।
ਹੂੰ ਹੂੰ
ਕਿਤੇ ਤੁਹਾਡੇ ਘਰ ਦੇ ਵਿੱਚ ਤੂੰ ਕਿਤੇ ਸਰਪੰਚੀ ਭਾਲਦਾ ਹੋਵੇਂ ਕਿ ਹਾਂ ਆਪਾਂ ਸਰਪੰਚੀ ਮਾਰੇ ਰਾਹ ਛੱਡ ਦਈਏ, ਤੇ ਕਿਤੇ ਘਰ ਦੇ ਵਿੱਚ ਇਹੋ ਜਿਹੀ ਕੋਈ ਮਤਲਬ ਲੜਾਈ ਝਗੜਾ ਘਰ ਦੇ ਕਹਿੰਦੇ ਹੁਣ ਨਾ ਨਾ ਜਿਹੜਾ ਆਪਾਂ ਵਾਹੀ ਜਾਂਦੇ ਆ ਤੂੰ ਹੋਰ ਹੀ ਪਾਸੇ।
ਹੂੰ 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 ਹੂੰ
ਉੱਤੋਂ ਤੁਹਾਨੂੰ ਮੈਨੂੰ ਲੱਗਦਾ ਕਿ ਖਰਚ ਵੀ ਆਇਆ ਹੋਊਗਾ ਦੋ ਤਿੰਨ ਦਿਨ ਦਾ, ਤੁਸੀਂ ਦੱਸਿਆ ਕਿ ਇੱਥੇ ਲੱਗੇ ਆ, ਤੇ ਇਹੋ ਜਿਹਾ ਕੁਝ।
ਖਰਚ ਤਾਂ ਬਾਈ ਜੀ ਹੁਣ ਦੇਖੋ ਪੰਦਰਾਂ ਵੀਹ ਟਰਾਲੀਆਂ ਲਿਆਂਦੀਆਂ ਇਦੋਂ ਪਹਿਲਾਂ, ਆ ਚੋਟੀਆਂ ਤੋਂ ਲੈ ਕੇ ਆਉਣੇ ਆ ਅਸੀਂ। ਚਾਰ ਪੰਜ ਕਿਲੋਮੀਟਰ ਜਾਣ ਦਾ ਰਸਤਾ, ਚਾਰ ਕਿਲੋਮੀਟਰ ਹੀ ਆਉਣ ਦਾ ਹੈਗਾ।
ਹਾਂ ਠੀਕ ਹੈ।
ਹੁਣ ਤੁਸੀਂ ਲਾ ਲਓ ਤਿੰਨ ਚਾਰ ਲੀਟਰ 'ਚ ਮੁੜਦਾ ਟਰੈਕਟਰ ਆਰਾਮ ਨਾਲ, ਕਿਉਂਕਿ ਭਰੀ ਹੁੰਦੀ ਫੁੱਲ ਟਰਾਲੀ ਜਮਾਂ।
ਠੀਕ ਹੈ। ਹੂੰ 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 ਇੱਕ ਟਰਾਲੀ ਚਾਰ ਸੌ ਰੁਪਏ 'ਚ ਪੈ ਜਾਂਦੀ ਹੈ।
ਹਾਂ, ਰੱਖ ਲਓ ਚਾਰ ਸੌ 'ਚ ਪੈ ਗਈ, ਕਮ ਸੇ ਕਮ ਇਹ ਅੱਠ ਦਸ ਟਰਾਲੀਆਂ ਹੋਰ ਪੈਣਗੀਆਂ।
ਹਾਂ ਹਾਂ
ਰੱਖ ਲਓ ਵੀ ਤੁਸੀਂ ਹੋ ਜੂਗਾ ਪੰਜ ਛੇ ਹਜ਼ਾਰ ਤੋਂ ਤੇ ਟੱਪ ਜੂਗਾ ਪ੍ਰੋਗਰਾਮ, ਜ਼ਿਆਦਾ ਟੱਪ ਜੂਗਾ।
ਜਿਹੜਾ ਮਤਲਬ ਇਕੱਲਾ ਇਹਨੂੰ ਛੱਡਣ ਛੱਡਣ ਦੇ ਵਿੱਚ ਹੀ।
ਹਾਂ, ਤੇਲ ਤੇਲ ਵਾਲਾ ਸਿਸਟਮ ਵੱਧ ਟੱਪ ਜੂ ਉਦੋਂ ਵੀ।
ਠੀਕ ਹੈ।
ਤੇ ਤੁਸੀਂ ਆਪ ਹੀ ਵੇਖ ਲਓ ਆਪਦੇ ਕੋਲੋਂ ਖਰਚਾ ਯਾਰ, ਉਹੀ ਗੱਲ ਵੀ ਆਪਣਾ ਫਰਜ਼ ਹੈ ਇਹ। ਆਪਾਂ ਹੁਣ ਖਰਚਾ ਐ ਤਾਂ ਹੈ ਨਹੀਂ ਵੀ ਇੱਥੇ ਹੁਣ ਮਿੱਟੀ ਪਾਤੀ ਆਪਾਂ ਨੂੰ ਕੱਲ੍ਹ ਨੂੰ ਕੁਛ ਮਿਲ ਜੂ, ਕਿਸੇ ਤੋਂ ਝਾਕ ਰੱਖੀਏ।
ਫਰਜ਼। ਹੂੰ ਹੂੰ ਹੂੰ
ਬਸ ਇਹ ਲੋਕ ਸਲਾਹ ਦੇਣ ਇੰਨਾ ਹੀ ਬਹੁਤ ਹੈ। ਬੇਨਤੀ ਬਾਈ ਸਰਕਾਰ ਨੂੰ ਵੀ ਹੈ ਹਨਾ, ਸਰਕਾਰ ਕਾਨੂੰਨ ਬਾਰੇ ਜਿੰਨੇ ਵੀ ਮੰਨ ਲਾ ਆਹ ਰਾਹ ਲੱਗਦੇ ਆ, ਰਾਹ ਦੇ ਨਾਲ ਜਗ੍ਹਾ ਲੱਗਦੀ ਹੈ, ਲੋਕ ਰੋਕੀ ਬੈਠੇ ਆ, ਵੀ ਜਾਂ ਤਾਂ ਮਹੀਨੇ ਦੇ ਵਿੱਚ ਉਹ ਥਾਂ ਸੈੱਟ ਕਰ ਦੇਣ, ਜਾਂ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਜੁਰਮਾਨਾ ਪਾਉਣ, ਮੈਂ ਤਾਂ ਨਾ।
ਹੂੰ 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 ਜੁਰਮਾਨਾ ਲਾਉਣ ਫੇਰ ਛੱਡਣਗੇ।
ਹਾਂ, ਆਪਾਂ ਐ ਨਹੀਂ ਆਂਦੇ ਵੀ ਸਾਰੇ ਮਾੜੇ ਆ ਕਿਸਾਨ ਵੀ ਆਪ ਵੱਢਦੇ ਆ, ਕੋਈ ਕਈ ਵਾਰੀ ਢਲ ਕੇ ਮਿੱਟੀ ਵੀ ਜਾ ਵੜਦੀ, ਸਾਰੇ ਨਹੀਂ ਇੱਦਾਂ ਦੇ ਹੁੰਦੇ, ਪਰ ਵਿੱਚ ਹੁੰਦੇ ਆ।
ਹੂੰ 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 ਪਰ ਛੱਡਣਾ ਤਾਂ ਹਾਂ ਬਾਅਦ ਚ ਲਾਉਣਾ ਜਿਹੜੇ ਪਈ ਦੇ ਨਾਲ ਫਰਜ਼ ਬਣਦਾ ਹਨਾ ਕਿ ਨਹੀਂ?
ਹਾਂ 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 ਇਹ ਬਈ ਕਾਨੂੰਨ ਬਣਾ ਦੇ ਸਰਕਾਰ, ਜਮਾਂ ਮਹੀਨੇ ਦੇ ਵਿੱਚ ਲੋਕਾਂ ਨੇ ਆਪੇ ਮਿੱਟੀ ਲਾ ਦੇਣੀ ਹੈਗੀ।
ਹਾਂ ਠੀਕ ਹੈ ਜੀ।
ਪਹਿਲੀ ਗੱਲ ਤਾਂ ਬੇਨਤੀ ਹੈ ਮੇਰੀ, ਇੰਨਾ ਕੁਛ ਕਰਨ ਦੀ ਲੋੜ ਹੀ ਨਾ ਪਵੇ ਸਰਕਾਰ ਨੂੰ ਵੀ ਤੁਸੀਂ ਆਪ ਹੀ ਆਪਦਾ ਫਰਜ਼ ਸਮਝੋ ਤੇ ਆਹ ਕੰਮ ਕਰੋ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਚਲੋ ਬਾਈ ਦੇ ਜਿਹੜੇ ਆਪਣੇ ਬਾਈ ਸੀਰੀ ਨਾਲ ਵੀ ਗੱਲਬਾਤ ਕਰਦੇ ਆਂ ਕਿ ਉਹਨਾਂ ਨੂੰ ਪੁੱਛਦੇ ਆਂ ਕਿ ਆਪਾਂ ਸਰਪੰਚੀ ਬਾਰੇ ਤੇ ਰਾਹ ਬਾਰੇ ਕਿ ਇਹਨਾਂ ਨੇ ਜਿਹੜਾ ਤੁਸੀਂ ਦੇਖੋ ਕਿ ਇੱਕ ਜਿਹੜਾ ਬਾਈ ਸੀਰੀ ਲੱਗਿਆ ਹੋ ਕੇ ਜ਼ਿਮੀਂਦਾਰਾਂ ਨੂੰ ਇਹ ਰਾਏ ਦੇ ਕੇ ਕਿ ਤੁਸੀਂ ਰਾਹ ਛੱਡੋ, ਤੇ ਉਹਨਾਂ ਨੇ ਰਾਏ ਇਹ ਮੰਨੀ ਵੀ ਹੈ ਕਿ ਰਾਏ ਮੰਨਣੀ ਵੀ ਕਿ ਇੱਕ ਆਪਾਂ ਕਹਿੰਦੇ ਕਿ ਚਲੋ ਛੱਡੋ ਪਰ ਐਵੇਂ ਮਾਰੀ ਜਾਂਦਾ ਨਾ ਜੀ, ਤੇ ਰਾਏ ਮੰਨੀ ਹੈ ਤੇ ਰਾਹ ਦਾ ਰਸਤਾ ਜਿਹੜਾ ਕੀ ਹੈ ਜੀ ਉੱਥੇ ਵਧਾਇਆ ਹੈ। ਠੀਕ ਹੈ ਜੀ। ਬਾਈ ਨਾਲ ਗੱਲਬਾਤ ਕਰਦੇ ਆ, ਆਜੋ ਤੁਹਾਨੂੰ ਮਿਲਾਉਣੇ ਆ, ਨਾਲੇ ਸਾਰਾ ਰਸਤਾ ਵੀ ਦਿਖਾਉਣੇ ਆ ਕਿ।
ਹਾਂ ਇੱਕ ਬੇਨਤੀ ਹੈ ਬਾਈਆਂ ਨੂੰ ਵੀ ਜੇ ਇਹੋ ਜਿਹੇ ਕੰਮ ਕਰਦੇ ਆ ਵੀ ਵਾਕਈ ਜਿਹੜਾ ਸਾਡਾ ਬੰਦਾ ਸਾਡੇ ਨਾਲ ਕੰਮ ਕਰਾਉਂਦਾ ਵੀ ਵਾਕਈ ਲਾਇਕ ਹੈ ਕਿ ਨਹੀਂ, ਸਰਪੰਚੀ ਜ਼ਰੂਰ ਦੱਸਿਓ ਬਾਈ ਜੀ।
ਹਾਂਜੀ। ਹੂੰ ਹੂੰ ਬਿਲਕੁਲ ਜੀ।
ਜੇ ਤੁਸੀਂ ਆਖਤਾ ਵੀ ਨਹੀਂ ਲਾਇਕ, ਫਿਰ ਅਸੀਂ ਠਾਉਂਦੇ ਹੀ ਨਹੀਂ।
ਪਰ ਮੈਂ ਤਾਂ ਬਾਈ ਇਹ
ਹਾਂ, ਜੇ ਹੋਇਆ ਵੀ ਤੁਸੀਂ ਕਹਿ ਤਾ ਵੀ ਹਾਂ ਹੈਗਾ, ਫਿਰ ਅਸੀਂ ਠਾ ਦਾਂਗੇ।
ਕਮੈਂਟਾਂ 'ਚ ਜ਼ਰੂਰ ਦੱਸਿਓ ਬਾਈ ਤੁਹਾਨੂੰ ਕਿ ਇਹ ਗੱਲਾਂ ਤੋਂ ਲੱਗਦਾ ਬਾਈ ਕੀ ਹੈ ਨਾ ਜੀ ਸਰਪੰਚੀ ਉਠਾਉਣ ਦੇ ਲਾਇਕ ਹੈਗਾ।
ਹਾਂ
ਤੇ ਪਰ ਮੈਂ ਤਾਂ ਇਹ ਜਿਹੜਾ ਚੀਜ਼ ਨੂੰ ਦੇਖ ਕੇ ਬਾਈ ਇਹ ਚਾਹੂੰਗਾ ਕਿ ਜਿਹੜੇ ਨੇੜ ਦੇ ਜਿਵੇਂ ਕੋਈ ਇੱਥੋਂ ਦੇ ਐਮ ਐਲ ਏ, ਐਮ ਪੀ ਜਾਂ ਕੋਈ ਸਰਪੰਚ ਵਗੈਰਾ, ਬਾਈਆਂ ਨੂੰ ਸਨਮਾਨਿਤ ਜ਼ਰੂਰ ਕਰਨ, ਕਿ ਉਹਦੇ ਨਾਲ ਇਹ ਹੁੰਦਾ ਕਿ ਇੱਕ ਤਾਂ ਹੌਸਲਾ ਅਫਜ਼ਾਈ ਹੋ ਜਾਂਦੀ ਹੈ, ਬਾਕੀ ਇੱਕ ਬੰਦੇ ਨੂੰ ਦੇਖ ਕੇ ਹੋਰ ਬੰਦਾ ਕੀ ਇਹਦੇ ਵਿੱਚ ਜੀ ਆਪਣਾ ਯੋਗਦਾਨ ਪਾਉਂਦਾ, ਆਪਣਾ ਰਸਤਾ ਛੱਡਦਾ ਕਿ ਯਾਰ ਉਹਨਾਂ ਨੇ ਭੁੱਲਰ ਸਾਹਿਬ ਨੇ ਰਸਤਾ ਛੱਡਿਆ, ਆਪਾਂ ਕਿਉਂ ਨਹੀਂ ਛੱਡ ਸਕਦੇ। ਨਾਲੇ ਰਸਤਾ ਮਤਲਬ ਸਰਕਾਰ ਦਾ ਰਸਤਾ, ਕੋਈ ਆਪਦਾ ਨਿੱਜੀ ਰਸਤਾ ਤਾਂ ਹੁੰਦਾ ਨਹੀਂ ਹੈ ਨਾ ਜੀ। ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਆਂ, ਗੱਲਬਾਤ ਕਰਾਉਣੇ ਆ। ਤਾਂ ਤੁਹਾਨੂੰ ਦੱਸਿਆ ਸੀ ਨਾ ਕਿ ਬਾਈਆਂ ਨੇ ਦੱਸਿਆ ਕਿ ਸਾਹਿਬ ਚੰਦ ਦੇ ਵਿੱਚ ਜਿਹੜੀ ਸਰਪੰਚੀ ਹੈ ਉਹ ਰਿਜ਼ਰਵ ਹੋ ਰਹੀ ਹੈ, ਤੇ ਜਿਹੜੇ ਇਹ ਜੱਗੂ ਵੀਰ ਨੇ ਆਪਣੇ ਨੇ ਰਾਏ ਦਿੱਤੀ ਸੀ ਕਿ ਪਹਿਲਾਂ ਰਸਤਾ ਛੱਡੋ ਤੇ ਫੇਰ ਜਾ ਕੇ ਕਹਿੰਦਾ ਜੀ ਸਰਪੰਚੀ ਮਿਲਦੀ ਹੈ। ਕਿਉਂ ਬਾਈ ਜੀ?
ਹਾਂ ਬਈ, ਇਹੀ ਹੈ ਗੱਲ।
ਨਹੀਂ, ਇਹ ਤੇਰੇ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਰਸਤੇ ਨਾਲ ਹੀ ਬਾਈ ਸਰਪੰਚੀ ਮਿਲਣੀ ਹੈ ਜੀ?
ਰਸਤੇ ਨਾਲ ਵੀ ਆਇਆ ਨਾ ਯਾਰ, ਇੱਥੋਂ ਦੀ ਥੋੜਾ ਜਿਹਾ ਨਾ ਭਰਤ ਚ ਅਸੀਂ ਅੱਗੇ ਤਾਂ ਗਏ ਸੀ ਉਲਝ, ਤੇ ਇੱਕ ਸਾਨੂੰ ਬੂਟਿਆਂ ਬਾਟਿਆਂ ਦਾ ਸੀਗਾ ਬਾਈ ਪੂਰਾ ਸ਼ੌਂਕ ਵੀ ਲਾਵਾਂਗੇ ਸੋਹਣਾ ਲੱਗੂ, ਹਾਂ ਵੀ ਵਧੀਆ ਲਾਵਾਂਗੇ ਸੋਹਣੇ ਬਣਾ ਕੇ, ਤੇ ਬਣਾਈ ਵੀ ਜਾਂਦੇ ਆ ਉਹ।
ਠੀਕ ਹੈ ਜੀ। ਠੀਕ ਹੈ, ਆ ਸਭ ਤੋਂ ਵੱਡੀ ਗੱਲ। ਹਾਂਜੀ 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 ਹਾਂਜੀ, ਠੀਕ ਹੈ ਜੀ।
ਤੇ ਤਾਂ ਕਰਕੇ ਬਾਈ ਆਦੇ ਸੀ ਕਿ ਐਤਕੀ ਰਿਜ਼ਰਵ ਆ ਕਿਵੇਂ ਕਰਾਂ, ਮੈਂ ਕਿਹਾ ਵੀ ਐਤਕੀ ਉੱਠਾਂਗੇ।
ਹੈ ਤਿਆਰ ਆ ਬਈ ਜਾਵਾਂ?
ਹਾਂ ਜਮਾਂ ਤਿਆਰ ਆ। ਤੇ ਪਰ ਇਹਨਾਂ ਨਾਲ ਮੈਂ ਇੱਕ ਇਹਨਾਂ ਨੂੰ ਐਂ ਆਖਿਆ ਸੀ ਵੀ ਬਈ ਪਹਿਲਾਂ ਨਾਂਗਾ ਬਣਾ ਕੇ ਦੇਣਾ ਪਊਗਾ, ਮੇਰੇ ਕੋਲ ਤਾਂ ਹੈ ਨਹੀਂ ਗੀ ਜ਼ਮੀਨ, ਵੀ ਤੁਹਾਡੇ ਨਾਲ ਮੈਂ ਆਪਦਾ ਵਧੀਆ ਮਿਹਨਤ ਕਰਦਾ, ਹਾਂ ਵੀ ਪਹਿਲਾਂ ਆਪਾਂ ਆਹ ਰਸਤਾ ਬਣਾਵਾਂਗੇ, ਜੇ ਤਾਂ ਬਈ ਲੋਕਾਂ ਨੂੰ ਚੰਗਾ ਲੱਗਿਆ ਤਾਂ ਵੀ ਵੋਟਾਂ ਪਾ ਦੇਣਗੇ, ਤੇ ਨਹੀਂ ਵੀ ਅਗਲਿਆਂ ਦੀ ਮਰਜ਼ੀ ਆ ਨਾ ਵੀ।
ਹਾਂਜੀ, ਠੀਕ ਹੈ ਜੀ। ਹਾਂ, ਭਰਾਵਾਂ ਵਾਲੀ ਗੱਲ। ਹਾਂ, ਠੀਕ ਹੈ, ਠੀਕ ਹੈ ਜੀ। ਹੈ ਤੇ ਕਿਤੇ ਐਵੇਂ ਤਾਂ ਨਹੀਂ ਬਈ ਕਿ ਜਿਵੇਂ ਜਿਹੜੀਆਂ ਇਕੱਲੀ ਪਈ ਨੂੰ ਛੱਡ ਕੇ ਬਾਅਦ ਚ ਪੈਸੇ ਪੂਸੇ ਵੰਡੀ ਜਾਓ ਤੇ ਉਹਦੇ ਨਾਲ ਕੋਈ ਐਵੇਂ ਕੋਈ ਸਿਸਟਮ ਹੈ?
ਹੂੰ ਨਾ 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 ਬਈ, ਆਪਣਾ ਤਾਂ ਕੰਮ ਵੇਖ ਕੇ ਜੇ ਕਿਸੇ ਨੇ ਪਾਉਣੀ ਹੋਈ ਤਾਂ ਪਾ ਦੂਗਾ, ਤੇ ਨਹੀਂ ਫਿਰ ਬਈ।
ਹੈ ਹਾਂ ਬਾਈ, ਤੁਸੀਂ ਵੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਕੀ ਲੱਗਦਾ ਤੁਹਾਨੂੰ ਬਾਈ, ਜੱਗੂ ਵੀ ਸਰਪੰਚ ਬਣ ਸਕਦਾ ਜਾਂ ਭੁੱਲਰ ਸਰਪੰਚ ਬਣ ਸਕਦਾ, ਕਿ ਇਹ ਰਾਹ ਜਿਹੜਾ ਇਹਨਾਂ ਨੇ ਛੱਡਿਆ ਕਿ ਕਿਵੇਂ ਲੱਗਿਆ ਤੁਹਾਨੂੰ ਉਪਰਾਲਾ ਜੀ?
ਹੈਂ ਹਾਂ।
ਕੀ ਕਮੈਂਟ ਜਿਹੜੇ ਤੁਸੀਂ ਜ਼ਰੂਰ ਕਰਿਓ ਕਿ ਤਾਂ ਜੋ ਹੋਰ ਕੋਈ ਵੀਰ ਵੀ ਜਿਹੜਾ ਇਹ ਚੀਜ਼ ਤੋਂ ਮੋਟੀਵੇਟ ਹੋਵੇ ਤੇ ਆਪਣੇ ਆਸੇ-ਪਾਸੇ ਰਸਤਾ ਛੱਡੇ ਜੀ, ਹਨਾ। ਇਹ ਸਰਕਾਰੀ ਥਾਂ ਕੋਈ ਇਹ ਆਪਦਾ ਨਿੱਜੀ ਥਾਂ ਤਾਂ ਹੈ ਨਹੀਂ। ਹੁਣ ਨਾ ਬਾਈ ਪਿੰਡ ਸਾਹਿਬ ਚੰਦ ਦਾ ਵੀਰ ਆ ਜਿਹੜਾ ਇੱਥੋਂ ਦੀ ਰਸਤੇ ਥਾਣੀ ਲੰਘਦਾ, ਤੇ ਉਹ ਬਾਈ ਤੋਂ ਪੁੱਛਾਂਗੇ ਕਿ ਪਹਿਲਾਂ ਜਿਹੜਾ ਰਸਤਾ ਸੀ ਉੱਥੋਂ ਲੰਘਣ 'ਚ ਇਹਨਾਂ ਨੂੰ ਕਿੰਨੀ ਕੁ ਪ੍ਰੋਬਲਮ ਆਉਂਦੀ ਸੀਗੀ, ਤੇ ਜਿਵੇਂ ਹੁਣ ਵੀਰ ਹਰੇਕ ਬਾਈ ਯਾਰ ਆਪਦਾ ਜਿਹੜਾ ਵਾਹਨ ਦੇ ਵਿੱਚ ਜਿਹੜੀ ਪਈ ਜਿਹੜੀ ਆਉਂਦੀ ਹੈ ਉਹ ਵੀ ਰਲਾਉਣ ਦੀ ਕੋਸ਼ਿਸ਼ ਕਰਦਾ ਹੈ। ਤੇ ਬਾਈ ਤੋਂ ਪੁੱਛਦੇ ਆ ਕਿ ਬਾਈ ਨੂੰ ਹੁਣ ਕਿਵੇਂ ਲੱਗਿਆ ਕਿ ਜਿਹੜੀ ਸਾਫ਼ ਸਫਾਈ ਕੀਤੀ ਹੈ ਤੇ ਜਿਹੜਾ ਰਾਹ ਛੱਡਿਆ ਬਾਈਆਂ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਿੱਕ- ਨਿੱਘੇ ਜਿਹੇ ਪਿੰਡ ਵਿੱਚ ਆਉਣ ਦਾ।
Thank you ਬਾਈ ਜੀ।
ਤੇ ਜਿੱਥੋਂ ਤਾਈਂ ਗੱਲ ਇਹ ਰਸਤੇ ਦੀ ਆ, ਇਹ ਰਸਤਾ ਸਾਹਿਬ ਚੰਦ ਚੋਟੀਆਂ ਨੂੰ ਜਾਂਦਾ।
ਹਾਂਜੀ,
ਇੱਥੋਂ ਦੀ ਸਵੇਰ ਬਹੁਤ ਵੈਨਾਂ ਜਾਂਦੀਆਂ, ਆਪਣੇ ਆਪਣੇ ਬੱਚੇ ਜਾਂਦੇ ਆ, ਸਾਰਿਆਂ ਨੇ ਟੋਟਲ ਲੰਘਣਾ ਕਿ ਬਠਿੰਡੇ ਦਾ ਮੇਨ ਰਸਤਾ ਇਹ ਹੈ ਸਾਡੇ ਪਿੰਡ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਹ ਕੰਮ ਹੈ ਕੰਮ ਹੈ ਬਹੁਤ ਵਧੀਆ, ਕਿਉਂ ਤੁਸੀਂ ਵੇਖ ਰਹੇ ਹੋ ਰਸਤਾ ਬਹੁਤ ਖੁੱਲ ਗਿਆ ਏ, ਤੇ ਇਹਦੇ ਨਾਲ ਸਾਰਿਆਂ ਨੂੰ ਬਹੁਤ ਸੌਖਾ ਹੈ, ਕਿਉਂ ਸਾਈਡ ਦੇਣੀ ਸੌਖੀ ਹੈ, ਵੈਸੇ ਵੀ ਸੌਖਾ ਹੈ ਸਾਰਿਆਂ ਨੂੰ, ਬਾਕੀ ਵੈਸੇ ਸੋਹਣਾ ਲੱਗਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਕਾ
ਹਾਂਜੀ, ਨਹੀਂ ਇਹ ਪਹਿਲਾਂ ਪਹਿਲਾਂ ਬਈ ਜਿਵੇਂ ਹੁਣ ਵੈਨਾਂ ਲੰਘਣ ਦੇ ਵਿੱਚ ਬਹੁਤ ਪਰੇਸ਼ਾਨੀ ਆਉਂਦੀ ਹੋਣੀ ਹੈ।
ਪਹਿਲਾਂ ਵੈਨਾਂ ਰੁਕਦੀਆਂ ਸੀ ਬਾਈ, ਉਹ ਗਾਂਹ ਸਾਈਡ ਉੱਥੇ ਆ, ਉਹ ਉਹ ਮਕਾਨ ਕੋਲੇ ਰੁਕਣ ਵਾਸਤੇ, ਇੱਥੇ ਕਿਤੇ ਰਸਤੇ ਥਾਂ ਹੀ ਹੈ ਨਹੀਂ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਸੋ ਹੁਣ ਸਾਰਿਆਂ ਨੂੰ ਬਹੁਤ ਵਧੀਆ, ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਪੂਰੇ ਆਪਣੇ ਪੰਜਾਬ ਵਾਸੀਆਂ ਨੂੰ ਵੀ ਇਦਾਂ ਦਾ ਕੰਮ ਸ਼ਲਾਘਾਯੋਗ ਕੰਮ ਕਰੋ ਕਿ ਜੋ ਸਾਰਿਆਂ ਨੂੰ ਚੰਗਾ ਲੱਗੇ, ਸਾਰਿਆਂ ਨੂੰ ਸੋਹਣਾ ਲੱਗੇ।
ਹਾਂਜੀ। ਨਹੀਂ ਵੀ ਜਿਵੇਂ ਹੁਣ ਇਹਨਾਂ ਨੇ ਭੁੱਲਰ ਸਾਹਿਬ ਨੇ ਉਪਰਾਲਾ ਕੀਤਾ ਹਨਾ ਕਿ ਆਪਣੇ ਇੱਥੇ ਨੇੜੇ ਨੇੜੇ, ਮੈਂ ਤਾਂ ਨਹੀਂ ਦੇਖੀ ਕਿਸੇ ਨੇ ਕਿ ਯਾਰ ਐਵੇਂ ਕਰਕੇ ਪਹੀ ਛੱਡ ਕੇ ਆਪਦਾ ਵਾਹਨ ਛੱਡ ਕੇ ਪਹੀ ਦੇ ਵਿੱਚ ਰਲਾਇਆ ਹੋਵੇ, ਅਗਲਾ ਵੱਢਣ ਦੀ ਕੋਸ਼ਿਸ਼ ਕਰਦਾ ਹਨਾ। ਤੇ ਇਹਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਕਿ ਹੋਰ ਲੋਕ ਵੀ ਇਹ ਚੀਜ਼ ਦੇ ਪਹਿਲ ਕਰਨਗੇ ਜੀ?
ਮੈਂ ਤਾਂ ਚਾਹੁੰਦਾ ਮੈਂ ਤਾਂ ਚਾਹੁੰਦਾ ਵੀ ਸਰਕਾਰ ਇਹ ਕਾਨੂੰਨ ਬਣਾਵੇ ਰਸਤੇ ਤੇ ਜੈਸਾ ਆਪਾਂ ਕਿਤੇ ਮਰਜ਼ੀ ਚਲੇ ਜਾਓ, ਸਭ ਥਾਂ ਹੀ ਇਦਾਂ ਦਾ ਹਾਲ ਕੰਮ ਹੀ ਹੈ।
ਸਹੀ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਸੋ ਇਹਨਾਂ ਦਾ ਰਸਤਾ ਛੱਡ ਕੇ ਅੱਗੇ ਥਾਂ ਵੇਖੋ ਤੁਸੀਂ ਵੀ ਹੁਣ ਆਪਾਂ ਕਿੱਥੇ ਖੜੇ ਆ ਤੇ ਟਰੈਕਟਰ ਕਿੱਥੇ ਖੜਾ ਤੇ ਉਹ ਰਸਤਾ ਕਿੱਥੇ ਪਿਆ ਪਿਆ ਨਾ।
ਬਿਲਕੁਲ ਜੀ। ਹਾਂਜੀ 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 ਹਾਂਜੀ
ਸੋ ਸਾਰਿਆਂ ਨੂੰ ਮੇਰੇ ਤਾਂ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਇੱਥੇ ਰਸਤੇ ਉੱਤੋਂ ਦੀ ਕਿਤੇ ਵੀ ਰਸਤਾ ਉੱਥੋਂ ਦੀ ਆਪਣੇ ਬੱਚਿਆਂ ਨੇ ਆਪਣੀਆਂ ਗੱਡੀਆਂ ਆਪਣੇ ਵਹੀਕਲਾਂ ਨੇ ਲੰਘਣਾ, ਤੇ ਇਦਾਂ ਦਾ ਉਪਰਾਲਾ ਕਰੋ ਕਿ ਜੋ ਸਾਰਿਆਂ ਨੂੰ ਸੋਹਣਾ ਲੱਗੇ।
ਹਾਂਜੀ। ਬਿਲਕੁਲ ਜੀ। ਹਾਂਜੀ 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 ਹਾਂਜੀ। ਪਰ ਜੇ ਆਪਾਂ ਆਪਾਂ ਬਾਅਦ ਦੇ ਵਿੱਚ ਜਦੋਂ ਕੋਈ ਹਾਦਸਾ ਹੋ ਜਾਂਦਾ ਹਨਾ, ਤੇ ਬਾਅਦ ਦੇ ਵਿੱਚ ਕੋਈ ਪਲਾਨ ਕਰਦੇ ਕਿ ਹਾਂਜੀ ਆਪਾਂ ਰਸਤਾ ਛੱਡ ਦਿੰਦੇ ਜਾਂ ਕਿਸੇ ਨੂੰ ਕਹਿ ਦਿੰਦੇ ਰਸਤਾ ਛੱਡ ਦਿੰਦੇ, ਤੇ ਜਦੋਂ ਹੁਣ ਕੋਈ ਆਪਣਾ ਕੋਈ ਵੀਰ ਪਹਿਲ ਕਰਦਾ, ਆਪਾਂ ਉਹਨੂੰ ਮਤਲਬ ਉਹਦੀ ਹੱਲਾਸ਼ੇਰੀ ਦੇਣ ਦੀ ਬਜਾਏ ਤੇ ਆਪਾਂ ਕਈ ਵਾਰੀ ਇਹ ਹੁੰਦਾ ਕਿ ਲੋਕ ਲੱਤਾਂ ਖਿੱਚਣ ਲੱਗ ਜਾਂਦੇ ਆ ਕਿ ਯਾਰ ਸ਼ਾਇਦ ਇਹ ਵੋਟਾਂ ਮਾਰੇ ਕਰਦੇ ਆ, ਸ਼ਾਇਦ ਮੰਨ ਕੇ ਚੱਲੋ ਜੀ ਹੋਰ ਕੋਈ ਇਹਨਾਂ ਨੂੰ ਲੱਗਦਾ ਕੋਈ ਲਾਲਚ ਹੋਊਗਾ ਜਾਂ ਐਵੇਂ ਹਨਾ।
ਤੇ
ਤੇ ਮੈਂ ਤਾਂ ਇਹੀ ਚਾਹੁੰਦਾ ਬਾਈ ਕਿ ਆਪਣਾ ਜਿਹੜਾ ਹੁਣ ਕੋਈ ਜਿਵੇਂ ਪਿੰਡ ਨਿਵਾਸੀ ਹੈ ਜਾਂ ਉਹਨਾਂ ਵੀਰਾਂ ਨੂੰ ਇੱਕ ਵਾਰੀ ਸਨਮਾਨਿਤ ਜ਼ਰੂਰ ਕਰਨ, ਜਾਂ ਕੋਈ ਹੋਰ ਵੀਰ ਹੈ ਜਿਹੜੇ ਕਿ ਤਾਂ ਜੋ ਉਹਨਾਂ ਨੂੰ ਦੇਖ ਕੇ ਹੋਰ ਵੀਰ ਕੋਈ ਅੱਗੇ ਆਉਣ। ਕਿਉਂ ਬਾਈ ਤੁਹਾਡੇ ਕੀ ਵਿਊ ਹੈ ਜੀ?
ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਬਾਈ। ਹੁਣ ਹਿਸਾਬ ਲਾਓ ਵੀ ਇਹਨਾਂ ਚਾਰ ਦਿਨ ਹੋ ਗਏ ਲੱਗੇ ਪਿਆ ਨੂੰ ਇੱਥੇ, ਇਸ ਚਾਰ ਪੰਜ ਜਣੇ ਆਪਦੇ ਪਰਿਵਾਰਕ ਮੈਂਬਰ, ਇੱਕ ਨਾਲ ਬੰਦਾ ਹੁੰਦਾ ਕੰਮ ਵਾਲਾ, ਸਾਰੇ ਲੱਗੇ ਪਏ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ।
ਸੋ ਇਹਦੇ 'ਚ ਰਾਜਨੀਤੀ ਵਾਲਾ ਕੋਈ ਕੰਮ ਹੀ ਹੈ ਨਹੀਂਗਾ, ਰਾਜਨੀਤੀ ਵਾਲਾ ਕੋਈ ਕੰਮ ਨਹੀਂ, ਇਹ ਤਾਂ ਸੋਹਣਾ ਇਹਨਾਂ ਦੀ ਵਧੀਆ ਇਦਾਂ ਦਾ ਸੋਹਣਾ ਲੱਗ ਰਿਹਾ।
ਇਹ ਰਾਜਨੀਤੀ ਵਾਲਾ। ਹਾਂਜੀ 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 ਹਾਂਜੀ
ਸੋ ਬਾਕੀ ਸਾਰਿਆਂ ਨੂੰ ਸੌਖਾ ਇਹਦਾ, ਇਹ 'ਚ ਤਾਂ ਉਹ ਰਾਜਨੀਤੀ ਵਾਲਾ ਕੋਈ ਲੈਣਾ ਦੇਣਾ ਹੈ ਨਹੀਂ,
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ। ਹੋਰ ਆਪਣੇ ਕਿੰਨੇ ਪੋਲੀਟੀਕਲ ਲੀਡਰ ਹੁੰਦੇ, ਕੋਈ ਛੱਡਦਾ ਕੋਈ ਯਾਰ ਮਤਲਬ ਮੰਨ ਕੇ ਚੱਲ ਗਏ ਹਨਾ ਵੀ।
ਉਹ ਇਦਾਂ ਦਾ ਕੋਈ ਨਹੀਂ ਕਰਦਾ। ਜਿਹਦੇ ਕੋਲ ਪਾਵਰ ਆ ਗਈ ਭਾਜੀ, ਉਹ ਪਾਵਰ ਦੀ ਗਲਤ ਵਰਤੋਂ ਕਰਦਾ। ਸੋ ਤੁਹਾਨੂੰ ਆਪ ਸਿਆਣੇ, ਹੁਣ ਗਾਂਹ ਵਾਲੇ ਆਪਾਂ ਬੋਲ ਨਹੀਂ ਸਕਦੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਤੇ ਚਲੋ ਬਾਕੀ ਮੇਰੇ ਹਿਸਾਬ ਨਾਲ ਇਹ ਕੰਮ ਬਹੁਤ ਵਧੀਆ ਤੇ ਸਾਡੇ ਆ ਥਾਂ ਥਾਂ ਹਰੇਕ ਪਿੰਡ ਦੀ ਪੰਚਾਇਤ ਨੂੰ ਇਦਾਂ ਚਾਹੀਦਾ ਵੀ ਆਪਦੇ ਸਾਰੇ ਨੌਜਵਾਨ ਟੀਮ ਬਣਾ ਕੇ ਰਸਤਿਆਂ ਦੇ ਨਾਲ ਮਿੱਟੀ ਲਾਓ,
ਠੀਕ ਹੈ ਜੀ। ਮਿੱਟੀ ਲਾਓ ਤੇ ਆਪਾਂ ਨੂੰ ਦਰਖਤ ਵੀ ਲਾਉਣੇ ਚਾਹੀਦੇ ਹੈ ਨਾ ਜੀ।
ਦਰਖਤ ਲਾਉਣੇ ਚਾਹੀਦੇ ਆ ਵੱਧ ਤੋਂ ਵੱਧ। ਕਿਉਂ ਹੁਣ ਆਪਾਂ ਨੂੰ ਏਸੀਆਂ ਦੀ ਇੰਨੀ ਲੋੜ ਪਈ ਹੈ ਤੇ ਦਰਖਤ ਦਿਨ ਘਟ ਰਹੇ ਆ।
ਹਾਂਜੀ ਹਾਂਜੀ।
ਹੁਣ ਇਹਨਾਂ ਨੇ ਇੱਥੇ ਮਤਲਬ ਮੈਂ ਸੁਣਿਆ ਜਾਮਣਾ ਦਾ ਦਰਖਤ ਵੀ ਲਾਉਣੇ ਨਾਲ ਨਾਲ, ਤੇ ਉਹ ਉਪਰਾਲਾ ਬਹੁਤ ਵਧੀਆ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਮੈਂ ਤਾਂ ਬਹੁਤ ਬਹੁਤ ਵਧਾਈ ਦਿੰਦਾ ਭੁੱਲਰ ਸਾਹਿਬ ਨੂੰ ਵੀ ਇਹਨਾਂ ਨੇ ਇੰਨਾ ਵਧੀਆ ਕੰਮ ਕੀਤਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਸਹੀ ਹੈ ਜੀ। ਹਾਂਜੀ ਹਾਂਜੀ।
ਸਾਡੇ ਸਰਪੰਚ ਸਾਹਿਬ, ਸਰ ਸਾਬਕਾ ਸਰਪੰਚ ਸਰਦਾਰ ਅਮਰਜੀਤ ਸਿੰਘ ਭੁੱਲਰ ਨੂੰ ਕਿ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਧੰਨਵਾਦ ਜੀ, thank you.
Thank you. ਸਤਿ ਸ਼੍ਰੀ ਅਕਾਲ।